ਸਭ ਤੋਂ ਵੱਡੀ ਬੇਸ਼ੱਕ ਇੰਟਰਨੈਸ਼ਨਲ ਖਬਰ ਆ, ਪਰ ਝਾਤੀ ਮਾਰਨੀ ਬਣਦੀ ਆ। ਇਸ ਵਕਤ ਮਿਡਲ ਈਸਟ ਇਜਿਪਟ ਦੇ ਵਿੱਚ ਜਿਹੜੀ ਆ ਵਰਲਡ ਪੀਸ ਸਮਿਟ ਜਿਹੜੀ ਐਮਰਜੈਂਸੀ ਤੌਰ ਤੇ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਵੀ ਉਹਦੇ ਵਿੱਚ ਪਹੁੰਚੇ ਨੇ। ਮੀਡੀਆ ਨੂੰ ਉਹਦੇ ਬਾਰੇ ਐਨ ਅਖੀਰ ਤੇ ਦੱਸਿਆ ਗਿਆ ਹੈ। ਦੱਸ ਦਈਏ ਕਿ ਇਹ ਜਿਹੜੀ ਸੀਗੀ ਇਜਿਪਟ ਦੇ ਵਿੱਚ ਡੋਨਲਡ ਟਰੰਪ ਹੋਣਾਂ ਵੱਲੋਂ ਇਸ ਨੂੰ ਰੱਖਿਆ ਗਿਆ। ਉਸ ਦੇ ਉੱਪਰ ਵਰਲਡ ਦੇ ਆਲਮੋਸਟ 20 ਕੰਟਰੀ ਜਿਹੜੇ ਆ ਉਹ ਬੁਲਾਏ ਗਏ, ਜਿਹਦੇ ਵਿੱਚ Canadian Prime Minister Mister Mark Carney ਵੀ ਸ਼ਾਮਲ ਸੀਗੇ। ਔਰ ਇਸ ਅਨਐਕਸਪੈਕਟਡ ਬਟ ਵੈਲਕਮਿੰਗ ਇੱਕ ਇਜਿਪਟ ਦੀ ਸਮਿਟ ਸੀਗੀ। ਦੱਸ ਦਈਏ ਕਿ ਇਸ ਦੇ ਵਿੱਚ ਇਜਿਪਟ ਦੇ ਜਿਹੜੇ ਹੈਗੇ ਨੇ ਮੁਖੀ ਪ੍ਰਾਈਮ ਮਿਨਿਸਟਰ, ਉਹਨਾਂ ਨੇ ਵੀ ਕਿਹਾ ਕਿ ਮੈਂ ਇਸ ਨੂੰ ਕੋ-ਹੋਸਟ ਜਿਹੜਾ ਕਰ ਰਿਹਾ। ਸਕਸੈਸਫੁਲੀ ਦੋਨਾਂ ਕੰਟਰੀਆਂ ਦੇ ਵਿੱਚ, ਇਜ਼ਰਾਈਲ ਤੇ ਪੈਲਸਟਾਈਨ ਭਾਵ ਹਮਾਸ ਦੇ ਵਿੱਚ ਜਿਹੜਾ ਪੀਸ ਹੋਈ ਆ, ਉਸ ਨੂੰ ਲੈ ਕੇ ਸੈਲੀਬ੍ਰੇਟ ਕੀਤਾ ਗਿਆ। ਔਰ ਇਸ ਦੇ ਉੱਪਰ ਇੱਕ ਸਮਿਟ ਤੇ ਬਾਹਰ 20 ਕੰਟਰੀਆਂ ਨੇ ਆਪਣੇ ਸਾਈਨ ਵੀ ਜਿਹੜੇ ਆ ਉਹ ਕੀਤੇ ਆ। ਇਸ ਦੇ ਉੱਪਰ ਮਿਸਟਰ ਡੋਨਲਡ ਟਰੰਪ ਤੋਂ ਬਾਅਦ ਜਿਹੜੇ ਨੇ ਸ਼ਰਮ ਐਲ ਸ਼ੇਖ, ਜਿਹੜੇ ਇਜਿਪਟੀਅਨ ਪ੍ਰੈਜ਼ੀਡੈਂਟ ਨੇ, ਅਬਦੁਲ ਫਤਹ ਅਲ ਸੀਸੀ, ਉਹਨਾਂ ਨੇ ਇਸ ਤੇ ਆਪਣੇ ਆਪ ਨੂੰ ਬੜਾ ਜਿਹੜਾ ਮਾਣ ਮਹਿਸੂਸ ਕੀਤਾ ਆ। ਦੱਸ ਦਈਏ ਕਿ ਇਸ ਜਿਹੜੀ ਮਿਡਲ ਈਸਟ ਦੀ ਸਮਿਟ ਆ, ਇਸ ਦੇ ਵਿੱਚ ਮਿਡਲ ਈਸਟ ਤੋਂ ਇਲਾਵਾ ਫਰਾਂਸ, ਜਰਮਨੀ, ਯੂਕੇ ਤੇ ਕੈਨੇਡਾ ਵਰਗੇ ਜਿਹੜੇ ਆ ਕੰਟਰੀ ਜਿਹੜੇ ਆ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਜਿਹੜੇ ਆ, ਉਸ ਤੋਂ ਹੁਣ ਪਤਾ ਲੱਗਾ ਕਿ ਰਵਾਨਾ ਹੋ ਗਏ ਨੇ। ਦੱਸ ਦਈਏ ਕਿ ਇਸ ਪੀਸ ਦੇ ਨਾਲ ਲਗਭਗ ਹਜ਼ਾਰਾਂ ਜਿਹੜੇ ਫਲਸਤੀਨੀ ਸੀ, ਉਸ ਨੂੰ ਇਜ਼ਰਾਈਲ ਨੇ ਜਿਹੜਾ ਉਹ ਛੱਡ ਦਿੱਤਾ ਹੈ। ਇਸ ਤੋਂ ਇਲਾਵਾ ਇਜ਼ਰਾਈਲ ਦੇ ਜਿਹੜੇ ਹੋਸਟੇਜ ਸੀਗੇ, ਉਹਨਾਂ ਨੂੰ ਲਗਾਤਾਰ ਹਮਾਸ ਵਾਲੇ ਜਿਹੜੇ ਆ ਉਹ ਰਿਲੀਜ਼ ਕਰ ਰਹੇ ਨੇ। ਇਹ ਦੁਨੀਆ ਵਾਸਤੇ ਇੱਕ ਅੱਛੀ ਤੇ ਪਹਿਲਕਦਮੀ ਵਾਲੀ ਖਬਰ ਹੈ ਔਰ ਇਸ ਨੂੰ ਲੈ ਕੇ ਮਿਸਟਰ ਡੋਨਲਡ ਟਰੰਪ ਕਾਫੀ ਚਰਚਾ 'ਚ ਨੇ। ਅਪਡੇਟ ਜਾਰੀ ਰੱਖਾਂਗੇ ਜੀ। ਅਮਰੀਕਾ ਦੀਆਂ ਖਬਰਾਂ ਕੁਝ ਹੋਰ ਆ, ਪਰ ਉੱਥੇ ਬਾਅਦ ਝਾਤ ਮਾਰਾਂਗੇ। ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਦੀ ਵਿਦੇਸ਼ ਮੰਤਰੀ ਦਾ ਅਮਰੀਕਾ, ਸੌਰੀ, ਇੰਡੀਆ ਦਾ ਦੌਰਾ। ਕੈਨੇਡਾ ਦੇ ਵਿਦੇਸ਼ ਮੰਤਰੀ, ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ 3 ਦਿਨ ਦੇ ਭਾਰਤ ਦੇ ਦੌਰੇ ਤੇ ਨੇ। ਇੱਥੇ ਉਹ ਪ੍ਰਾਈਮ ਮਿਨਿਸਟਰ ਮਿਸਟਰ ਨਰਿੰਦਰ ਮੋਦੀ ਨਾਲ ਮਿਲੇ। ਕੱਲ੍ਹ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਫੋਟੋ ਜਿਹੜੀ ਆ ਉਹ ਸਾਂਝੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਇਹ ਸੰਬੰਧ ਜਿਹੜੇ ਆ ਦੋਨਾਂ ਕੰਟਰੀਆਂ ਦੇ ਚੰਗੀ ਪਹਿਲਕਦਮੀ ਆ, ਇਹ ਜਾਰੀ ਰਹਿਣਗੇ। ਮਿਸਟਰ ਮੋਦੀ ਨੇ ਵੀ ਅਨੀਤਾ ਆਨੰਦ ਦਾ ਜਿਹੜਾ ਉਹ welcome ਜਿਹੜਾ ਕੀਤਾ। ਦੱਸ ਦਈਏ ਕਿ ਆਪਣੀ ਬਰੀਫ ਨੋਟ ਦੇ ਵਿੱਚ ਅਨੀਤਾ ਆਨੰਦ ਨੇ ਲਿਖਿਆ ਕਿ ਇੰਡੀਅਨ ਪ੍ਰਾਈਮ ਮਿਨਿਸਟਰ ਜਦੋਂ ਕੈਨੇਡਾ ਦੇ ਵਿੱਚ G7 ਚ ਪਹੁੰਚੇ ਸੀਗੇ, ਉਸ ਤੋਂ ਬਾਅਦ ਇਹ ਇੱਕ ਜਿਹੜਾ ਸੰਬੰਧ ਜਿਹੜਾ ਕਾਇਮ ਹੋਇਆ ਸੀ। ਸੋਸ਼ਲ ਮੀਡੀਆ ਤੇ ਉਹਨਾਂ ਨੇ ਪੋਸਟ ਵੀ ਕੀਤੀ ਆ, ਜੁਆਇੰਟ ਸਟੇਟਮੈਂਟ ਵੀ ਸਾਂਝੀ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਮਿਸਟਰ ਮੋਦੀ ਨਾਲ ਫੋਟੋ ਪਾਉਣ ਤੋਂ ਬਾਅਦ ਇੰਡੀਅਨ ਜਿਹੜੇ ਉਹਨਾਂ ਦੇ ਕਾਊਂਟਰ ਪਾਰਟ ਨੇ, ਸੁਬਰਾਮਨੀਅਮ ਜੈਸ਼ੰਕਰ, ਐਸ ਜੈਸ਼ੰਕਰ, ਜਿਹੜੇ ਇੰਡੀਆ ਦੇ ਵਿਦੇਸ਼ ਮੰਤਰੀ ਆ, ਉਹਨਾਂ ਨੇ ਕਿਹਾ ਕਿ ਇੱਕ ਚੰਗਾ ਰੋਡ ਮੈਪ ਅਸੀਂ ਦੋਨੋਂ ਕੰਟਰੀ ਜਿਹੜੇ ਆ ਸਥਾਪਿਤ ਕਰਨ ਜਾ ਰਹੇ ਹਾਂ ਤੇ ਦੋਨਾਂ ਕੰਟਰੀਆਂ ਦੇ ਜਿਹੜੇ ਦੁਵੱਲੇ ਸਬੰਧ ਨੇ, ਬਾਇਲੇਟਰਲ ਡਿਸਕਸ਼ਨ ਜਿਹੜੀ ਆ, ਉਹ ਸਹੀ ਦਿਸ਼ਾ ਦੇ ਵਿੱਚ ਚੱਲ ਗਈ ਆ। ਤੇ ਇਸ ਨੂੰ ਲੈ ਕੇ ਵਰਲਡ ਦੇ ਵਿੱਚ ਕਾਫੀ ਚਰਚਾ ਆ ਔਰ ਅਨੀਤਾ ਆਨੰਦ ਨੂੰ ਸਿਆਸੀ ਹਲਕਿਆਂ 'ਚ ਕਿਹਾ ਗਿਆ, ਲਾਇਆ ਇਸੇ ਕਰਕੇ ਗਿਆ ਸੀ ਕਿ ਉਸ ਨੂੰ ਇੰਡੀਆ ਨਾਲ ਸੰਬੰਧ ਬਣਾਉਣ ਦੇ ਮਾਮਲੇ ਦੇ ਵਿੱਚ ਜਿਹੜਾ ਉਹ ਅੱਗੇ ਲਿਆਂਦਾ ਜਾ ਸਕੇ ਜੀ। ਹੁਣ ਗੱਲ ਕਰਦੇ ਹਾਂ ਇਸ ਨੂੰ ਲੈ ਕੇ ਕੀ ਚਰਚਾਵਾਂ ਨੇ, ਇਹਦੇ ਬਾਰੇ ਅਪਡੇਟ ਕਰਾਂਗੇ। ਦੱਸ ਦਈਏ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇਸ ਫੇਰੀ ਦੀ ਨਿਖੇਧੀ ਕੀਤੀ ਆ। ਕੈਨੇਡਾ ਦੇ ਵਿੱਚ ਜਿਹੜੀਆਂ ਹਿੰਦੀ ਆਰਗੇਨਾਈਜੇਸ਼ਨ ਨੇ, ਹਿੰਦੂ ਆਰਗੇਨਾਈਜੇਸ਼ਨ ਨੇ, ਜਥੇਬੰਦੀਆਂ ਨੇ, ਉਹਨਾਂ ਨੇ ਇਸ ਦਾ ਜਿਹੜਾ welcome ਕੀਤਾ ਆ। ਦੱਸ ਦਈਏ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਸ ਦੀ ਨਿਖੇਧੀ ਕੀਤੀ ਆ। ਉਹਨਾਂ ਨੇ ਇਸ ਦੇ ਉੱਪਰ ਕਾਫੀ ਕੁਝ ਲਿਖਿਆ ਹੈ ਤੇ ਇਹਦੇ ਬਾਰੇ ਪ੍ਰੈਸ ਨੋਟ ਉਹਨਾਂ ਨੇ ਸਾਰੇ ਮੀਡੀਆ ਨੂੰ ਜਿਹੜਾ ਭੇਜਿਆ ਹੈ। ਔਰ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਜਿਹੜੇ ਬਲਪ੍ਰੀਤ ਸਿੰਘ ਬੋਪਾਰਾਏ ਨੇ, ਲੀਗਲ ਕਾਉਂਸਲ, ਉਹਨਾਂ ਵੱਲੋਂ ਇਸ ਪ੍ਰੈਸ ਨੋਟ ਨੂੰ ਜਿਹੜਾ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਕੈਨੇਡਾ ਜਿਹੜਾ ਮਸਟ ਜਿਹੜਾ ਪਬਲਿਕਲੀ ਕਨਫਰਮ ਕਰੇ ਕਿ ਜਿਹੜਾ ਡਿਪਲੋਮੈਟਿਕ ਜਿਹੜੇ ਸਬੰਧ ਨੇ ਦੋਨਾਂ ਕੰਟਰੀਆਂ ਦੇ, ਸਿਕਿਉਰਿਟੀ ਇੰਟੈਲੀਜੈਂਸ ਨੂੰ ਲੈ ਕੇ ਕੈਨੇਡਾ ਨੂੰ ਇਸ ਮਾਮਲੇ 'ਚ ਸੰਪਰਕ ਕਰਨਾ ਚਾਹੀਦਾ। ਜਿਹੜੇ ਸਿੱਖ ਐਕਟਿਵਿਸਟ ਆ, ਜਿਨ੍ਹਾਂ ਨੂੰ ਡਿਊਟੀ ਆਫ ਵਾਰਨ ਕੀਤਾ ਗਿਆ, ਉਹਨਾਂ ਨੂੰ ਮਸਟ ਕੈਨੇਡਾ ਜਿਹੜਾ ਆ ਉਹ ਐਡਵੋਕੇਟ ਜਿਹੜੀ ਸਪੋਰਟ ਤੇ ਸਿਕਿਉਰਿਟੀ ਜਿਹੜੀ ਆ ਉਹ ਪ੍ਰੋਵਾਈਡ ਕਰੇ। ਤੇ ਉਹਨਾਂ ਨੇ ਇਸ ਗੱਲ ਤੇ ਕੈਨੇਡਾ ਸਰਕਾਰ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਟਰਾਂਸਨੈਸ਼ਨਲ ਰਿਪਰੈਜ਼ੈਂਟੇਸ਼ਨ ਆ, ਉਹ ਕੈਨੇਡਾ ਦੇ ਸੋਵਰਨਟੀ ਦੀ ਰਿਸਪੈਕਟ, ਜਿਹੜਾ ਰੂਲ ਆਫ ਲਾ ਆ, ਉਸ ਨੂੰ ਕੈਨੇਡਾ ਜਿਹੜਾ ਉਹ ਜ਼ਰੂਰ ਫਾਲੋ ਕਰੇ। ਦੂਜੇ ਬੰਨੇ ਕੈਨੇਡਾ ਦੇ ਵਿੱਚ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਨੇ, ਉਹਨਾਂ ਨੇ ਇਸ ਫੇਰੀ ਨੂੰ ਬੜਾ welcoming ਕਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਖਬਰ ਆ ਜਿਹਦੇ ਵਿੱਚ ਇੱਕ ਸਰਵੇ ਆਇਆ ਜਿਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਅਪਰੋਕਸੀਮੇਟਲੀ ਹਾਫ ਆਫ ਕੈਨੇਡੀਅਨ ਜਿਹੜੇ ਨੇ, ਉਹਨਾਂ ਨੇ ਕਿਹਾ ਆ ਕਿ ਐਂਗਸ ਰੀਡ ਇੰਸਟੀਚਿਊਟ ਰਿਸਰਚ ਦਾ ਸਰਵੇ ਆ ਕਿ ਕੈਨੇਡਾ ਇੰਡੀਆ ਦੇ ਜਿਹੜੇ ਸਬੰਧ ਆ ਉਹ ਇੱਕ ਚੰਗੀ ਪਹਿਲ ਕਦਮੀ ਆ। Half of Canadian says restoring diplomatic ties with India was right move as economic issue take priority. Majority says Canada should still approach India with caution in advance to Anand trip. ਸੋ ਇਹ ਬਰੀਫ ਆ, ਵੈਸੇ ਤਾਂ ਸਰਵੇ ਕਾਫੀ ਵੱਡਾ ਆ, ਉਹਨੂੰ ਮੈਂ ਸਾਂਝਾ ਕਰਨਾ ਮੇਰੇ ਲਈ ਔਖਾ ਹੈ, ਪਰ ਉਹਦੇ ਵਿੱਚ ਲਗਭਗ ਅੱਧੇ ਕੈਨੇਡੀਅਨ ਮੰਨਦੇ ਨੇ ਕਿ ਕੈਨੇਡਾ ਇੰਡੀਆ ਰਿਲੇਸ਼ਨ ਅੱਛੀ ਗੱਲ ਆ ਤੇ ਇਕਨੋਮਿਕਸ ਜਿਹੜੀਆਂ ਪ੍ਰਾਇਓਰਟੀ ਆ ਉਹਨਾਂ ਨੂੰ ਮੁੱਖ ਰੱਖਣਾ ਚਾਹੀਦਾ ਹੈ ਤੇ ਬਿਜ਼ਨਸ ਆਧਾਰ ਤੇ ਹੀ ਕੈਨੇਡਾ ਦੇ ਇੰਡੀਆ ਦੇ ਸੰਬੰਧ ਵਧਣੇ ਚਾਹੀਦੇ ਆ। ਬਟ ਜ਼ਿਆਦਾਤਰ ਨੇ ਨਾਲ ਇਹ ਵੀ ਕਿਹਾ ਹੈ ਕਿ ਕੈਨੇਡਾ ਨੂੰ ਇੰਡੀਆ ਨਾਲ ਸੰਬੰਧ ਵਧਾਉਣ ਲੱਗਿਆਂ ਮਤਲਬ ਥੋੜਾ ਸਾਵਧਾਨੀ ਤੋਂ ਕੰਮ ਕਰਨ ਦੀ ਜਿਹੜੀ ਵਿਚਾਰ ਕਰਨ ਦੀ ਲੋੜ ਹੈ। ਦੱਸ ਦਈਏ ਕਿ 2 ਸਾਲ ਜਸਟਿਨ ਟਰੂਡੋ ਦੀ ਸਰਕਾਰ ਤੋਂ ਬਾਅਦ ਇਹ ਸਬੰਧ ਜਿਹੜੇ ਆ ਉਹ ਹਾਸ਼ੀਏ 'ਚ ਰਹੇ ਨੇ, ਜਦੋਂ ਕੈਨੇਡਾ ਨੇ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ 6 ਇੰਡੀਅਨ ਡਿਪਲੋਮੇਟ ਜਿਹੜੇ ਐਕਸਪੈਲ ਉਹਨਾਂ ਨੂੰ ਕਰ ਦਿੱਤੇ ਸੀ। ਇਹਦੇ ਜਵਾਬੀ ਕਾਰਵਾਈ 'ਚ ਭਾਰਤ ਨੇ ਵੀ ਕੈਨੇਡਾ ਦੇ ਦਿੱਲੀ ਹਾਈ ਕਮਿਸ਼ਨ ਜਿਹੜੇ ਆਫਿਸ ਸੀਗੇ ਉਹਨਾਂ ਦੇ, ਉਹਨਾਂ ਨੂੰ ਜਿਹੜਾ ਦੇਸ਼ ਵਾਪਸ ਭੇਜ ਦਿੱਤਾ ਸੀਗਾ। ਸੋ ਹੁਣ ਇਸ ਖਬਰ ਦੇ ਨਾਲ ਅਸੀਂ ਹੁਣ ਅਗਲੀ ਖਬਰ ਵੱਲ ਵਧਦੇ ਹਾਂ। ਇਸ ਖਬਰ ਬਾਰੇ ਹੋਰ ਅਪਡੇਟ ਤੁਹਾਡੇ ਨਾਲ ਆਉਣ ਵਾਲੇ ਦਿਨਾਂ 'ਚ ਜਾਰੀ ਰੱਖਾਂਗੇ ਜੀ। ਇਸ ਤੋਂ ਇਲਾਵਾ ਕੈਨੇਡਾ ਦੀ ਆਟੋਮੈਟਿਕ ਇੰਡਸਟਰੀ, ਜਿਹੜੀ ਆਟੋਮੋਟਿਵ ਇੰਡਸਟਰੀ ਆ, ਉਸ ਨੇ ਵਾਰਨ ਕੀਤਾ ਕਿ ਜਿਹੜੀਆਂ ਚਾਈਨਾ ਦੀਆਂ ਕਾਰਾਂ ਕੈਨੇਡਾ 'ਚ ਆ ਗਈਆਂ ਤੇ ਬੜਾ ਵੱਡਾ ਨੁਕਸਾਨ ਹੋਊਗਾ। ਉਹਨਾਂ ਨੇ ਕਿਹਾ ਕਿ ਦੋ ਮੁੱਖ ਮੰਤਰੀ, ਜਿਹਦੇ ਵਿੱਚ ਜਿਹੜੇ ਵੈਬ ਕੈਨਿਊ ਨੇ ਮੈਨੀਟੋਬਾ ਦੇ ਤੇ ਇਸ ਤੋਂ ਇਲਾਵਾ ਸਕਾਟ ਮੋ, ਦੋਨੋਂ ਸਸਕੈਚੁਅਨ ਦੇ, ਬੜੇ ਤੱਤੇ ਨੇ ਕਿ ਜਿਹੜੀ ਫਾਰਮਰ ਦਾ ਕਾਫੀ ਵੱਡਾ ਨੁਕਸਾਨ ਹੋ ਰਿਹਾ। ਕੈਨੇਡਾ ਦਾ ਜਿਹੜਾ ਕਨੋਲਾ ਆਇਲ ਆ, ਉਸ ਨੂੰ ਐਕਸਪੋਰਟ ਕਰਨ ਦੇ ਮਾਮਲੇ 'ਚ ਜਿਹੜੀ ਚਾਈਨਾ ਨੇ ਸਿਕਿਉਰਿਟੀ ਲਾਈ ਆ, ਡਿਊਟੀ ਲਾਈ ਆ, ਉਸ ਨੂੰ ਜਿਹੜਾ ਮੂਵ ਕਰਨ ਵਾਸਤੇ ਸਾਨੂੰ ਕੈਨੇਡਾ, ਅਮਰੀਕਾ, ਸੌਰੀ, ਚਾਈਨਾ ਦੀਆਂ ਜਿਹੜੀਆਂ ਇਲੈਕਟ੍ਰਿਕ ਵਹੀਕਲਸ ਨੇ, ਉਹਨਾਂ ਦੇ ਉੱਪਰ ਸਾਨੂੰ ਆਪਣੀ ਡਿਊਟੀ ਜਿਹੜੀ ਆ ਲਿਫਟ ਕਰ ਦੇਣੀ ਚਾਹੀਦੀ ਆ। ਉਧਰ ਚਾਈਨਾ ਨੇ ਸ਼ਰਤ ਲਾ ਦਿੱਤੀ ਆ, ਕੱਲ੍ਹ ਦੀ ਖਬਰ ਆ ਕਿ ਜੇ ਕੈਨੇਡਾ ਬਿਜ਼ਨਸ ਵਧਾਉਣਾ ਚਾਹੁੰਦਾ ਹੈ ਕਿ ਸਾਡੀਆਂ ਜਿਹੜੀਆਂ ਵਹੀਕਲਸ ਨੇ, ਚਾਈਨੀਜ਼ ਵਹੀਕਲਸ ਨੇ ਜਿਹੜੇ ਇਲੈਕਟ੍ਰਿਕ, ਉਹਨਾਂ ਤੇ 100% ਜਿਹੜੀ ਡਿਊਟੀ ਆ ਉਹਨੂੰ ਰਿਮੂਵ ਜਿਹੜਾ ਉਹ ਕਰ ਦਿਓ। ਹੁਣ ਆਟੋ ਇੰਡਸਟਰੀ ਦੇ ਜਿਹੜੇ ਮੈਨੂਫੈਕਚਰ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਇਸ ਲਈ ਵਾਰਨ ਕੀਤਾ ਕਿ ਬੜਾ ਖਤਰਨਾਕ ਹੋਏਗਾ ਕੈਨੇਡਾ ਲਈ। ਸੋ ਕੈਨੇਡਾ ਇਸ ਵਕਤ ਬੜੀ ਵੱਡੀ ਕਸੂਤੀ ਸਥਿਤੀ ਦੇ ਵਿੱਚ ਆ। ਕਨੋਲਾ ਆਇਲ ਦੇ ਉੱਪਰ ਸਬਸਿਡੀ ਲੈਣੀ ਹੈ, ਦੂਜੇ ਬੰਨੇ ਚਾਈਨਾ ਦੀ ਜਿਹੜੀ ਸ਼ਰਤ ਆ ਇਲੈਕਟ੍ਰੀਕਲ ਵਹੀਕਲ ਤੇ ਡਿਊਟੀ ਮਾਫ ਕਰਨ ਦੀ, ਇਹ ਕਾਫੀ ਚਰਚਾ 'ਚ ਰਹੇਗੀ। ਅਪਡੇਟ ਤੁਹਾਡੇ ਨਾਲ ਆਪਾਂ ਜਾਰੀ ਰੱਖਾਂਗੇ ਜੀ। ਇਸ ਤੋਂ ਇਲਾਵਾ ਇੱਕ ਖਬਰ, ਕੈਨੇਡਾ ਸਰਕਾਰ ਜਿਹੜੀ ਆ ਉਹ ਚਾਹੁੰਦੀ ਆ ਕਿ CRA early ਲੋਕਾਂ ਦੇ ਜਿਹੜੇ ਟੈਕਸ ਫਾਈਲਿੰਗ ਦਾ ਜਿਹੜਾ ਸਿਸਟਮ ਆ ਉਸ ਨੂੰ ਜਿਹੜਾ ਸ਼ੁਰੂ ਕਰੇ, ਤਾਂ ਕਿ ਲੋਕ ਜਿਹੜਾ ਟੈਕਸ ਬੈਨੀਫਿਟ ਦਿੱਤਾ ਸਰਕਾਰ ਨੇ ਉਸ ਦਾ ਬੈਨੀਫਿਟ ਲਵੇ। ਸਰਕਾਰ 4 ਤਰੀਕ ਨੂੰ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ। ਉਧਰ ਇਹ ਵੀ ਚਰਚਾ ਹੈ, ਮਿਸਟਰ ਮਾਰਕ ਕਾਰਨੀ ਵੀਕਐਂਡ ਤੇ ਤੁਹਾਡੇ ਸ਼ਹਿਰ ਬਰੈਂਪਟਨ 'ਚ ਹੋਣਗੇ ਤੇ ਟਿਕਟ ਹੋਏਗੀ $1750 ਦੀ। ਦੇਸ਼ ਦੇ ਕੁਝ ਮੀਡੀਆ ਵਾਲੇ ਇਸ ਤੇ ਕਾਫੀ ਜਿਹੜੇ ਆ ਚਟਕਾਰੇ ਲਾ ਰਹੇ ਨੇ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਹੁਣ ਕੁਝ ਹੋਰ ਗੱਲਾਂ ਬਾਤਾਂ ਕਰਦੇ ਹਾਂ। ਇੱਕ ਤੇ ਭਾਈਚਾਰੇ ਲਈ ਜਿਹੜੀ ਨਮੋਸ਼ੀ ਵਾਲੀ ਗੱਲ ਹੈ, ਵੀਕਐਂਡ ਤੇ ਕਾਫੀ ਚਰਚਾ ਰਹੀ। ਡਾਕ ਚੋਰੀ ਦੇ ਮਾਮਲੇ 'ਚ 8 ਪੰਜਾਬੀ ਗ੍ਰਿਫਤਾਰ ਕੀਤੇ ਗਏ। ਲਗਭਗ 8 ਲੱਖ ਡਾਲਰ ਦੇ 450 ਤੋਂ ਵੱਧ ਜਿਹੜੇ ਪਾਰਸਲ ਸੀਗੇ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਸਾਰੇ ਪੰਜਾਬੀ ਮੂਲ ਦੇ ਨੇ ਔਰ ਇਹਨਾਂ ਤੋਂ 300 ਤੋਂ ਵੱਧ ਜਿਹੜੇ ਆ ਇਹਨਾਂ ਤੇ ਦੋਸ਼ ਲਾਏ ਗਏ। ਇਸ ਖਬਰ ਨੂੰ ਜਿਹੜਾ CTV news ਨੇ ਸਭ ਤੋਂ ਪਹਿਲਾਂ ਜਿਹੜਾ ਪ੍ਰਕਾਸ਼ਿਤ ਕੀਤਾ ਸੀ। ਪੀਲ ਪੁਲਿਸ ਦੇ ਨਾਲ ਹੋਰ ਪੁਲਿਸ ਜਿਹੜੀਆਂ ਨੇ, ਹਾਲਟਨ ਪੁਲਿਸ ਜਿਹੜੀ ਆ ਉਹ ਵੀ ਇਹਦੇ ਵਿੱਚ ਸ਼ਾਮਲ ਕੀਤਾ ਗਈਆਂ। ਲਗਭਗ 450 ਤੋਂ ਵੱਧ ਜਿਹੜੇ ਥਾਂ ਤੋਂ, ਵੱਖਰੇ ਵੱਖਰੇ ਥਾਂ ਤੋਂ ਜਿਹੜੀਆਂ ਡਾਕ ਚੋਰੀ ਹੋਈਆਂ, ਜਿਹਦੇ ਵਿੱਚ ਲੋਕਾਂ ਦੇ ਕ੍ਰੈਡਿਟ ਕਾਰਡ, ਚੈੱਕ ਜਿਹੜੇ ਆ, ਉਹਨਾਂ ਦੀ ਲਗਭਗ ਕੀਮਤ ਜਿਹੜੀ ਆ ਕੈਨੇਡੀਅਨ ਡਾਲਰ 4 ਲੱਖ ਡਾਲਰ ਬਣਦੀ ਆ। ਔਰ ਇਹਦੇ ਵਿੱਚ ਲੋਕਾਂ ਦੇ ਘਰਾਂ ਦੇ ਬਕਸਿਆਂ ਦੇ ਜਿਹੜੇ ਬਾਹਰ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚੋਂ ਡਾਕ ਚੋਰੀ ਕੀਤੀ ਗਈ ਆ। ਇੱਕ ਇਹ ਲਗਾਤਾਰ ਕ੍ਰਮਵਾਰ ਜਿਹੜਾ ਇਹ ਕ੍ਰਾਈਮ ਸੀਗਾ। Peel Police, Halton Police, Canada Post ਨੇ ਅਪ੍ਰੈਲ ਮਹੀਨੇ ਦੇ ਵਿੱਚ ਪ੍ਰੋਜੈਕਟ ਅਨਡਿਲੀਵਰੇਬਲ ਜਿਹੜਾ ਉਹ ਉਸ ਨੂੰ ਸ਼ੁਰੂ ਕੀਤਾ ਸੀਗਾ ਤੇ ਰਿਪੋਰਟ 'ਚ ਕਿਹਾ ਗਿਆ ਹੈ ਕਿ ਇਹਦੇ ਵਿੱਚ ਲਗਭਗ 465 ਚਿੱਠੀਆਂ ਚੋਰੀ ਹੋਈਆਂ, 255 ਚੈੱਕ, 182 ਕ੍ਰੈਡਿਟ ਕਾਰਡ, 35 ਸਰਕਾਰੀ ਜਿਹੜੀਆਂ ਲੋਕਾਂ ਦੀ ਆਈਡੀ ਸੀ ਉਹ ਤੇ 20 ਇਹਦੇ ਵਿੱਚ ਗਿਫਟ ਕਾਰਡ ਜਿਹੜੇ ਆ ਕੀਤੇ ਗਏ ਆ। ਸਾਰੇ ਜਿਹੜੇ ਨੌਜਵਾਨ ਫੜੇ ਗਏ ਨੇ ਪੰਜਾਬੀ, ਜਿਹੜੀ ਕਿ ਸ਼ਰਮਨਾਕ ਗੱਲ ਹੈ, ਇਹ 20 ਤੋਂ 25, 27, 28 ਸਾਲ ਦੇ ਇਹ ਸਨ। ਇਹਦੇ ਵਿੱਚ ਨਾਂ ਦੱਸਣਾ ਚਾਹ ਰਹੇ ਨੇ ਕਿ ਸੁਮਨਪ੍ਰੀਤ ਸਿੰਘ, ਗੁਰਦੀਪ ਸਿੰਘ ਚੱਠਾ, ਜਸਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਵੀਰ ਸਿੰਘ, ਉਪਿੰਦਰਜੀਤ ਸਿੰਘ ਵੱਲੋਂ ਇਹਨਾਂ ਦੇ ਨਾਂ ਜਿਹੜੇ ਆ ਉਹ ਸ਼ਾਮਲ ਕੀਤੇ ਗਏ ਨੇ ਜੀ। ਇਸ ਤੋਂ ਇਲਾਵਾ ਕੱਲ੍ਹ ਸਵੇਰ ਦੀ ਭਾਈਚਾਰੇ ਲਈ ਇੱਕ ਬਹੁਤ ਦੁਖਦਾਈ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਬੱਡੀ ਜਗਤ ਵਾਸਤੇ ਇਹ ਕਾਫੀ ਜਿਹੜੀ ਆ ਦੁਖਦਾਈ ਖਬਰ ਆ। ਇਸ ਨੂੰ ਅਸੀਂ ਤੁਹਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਵੀ ਸਾਂਝਾ ਕੀਤਾ ਸੀਗਾ, ਪਰ ਦੱਸਣਾ ਚਾਹ ਰਹੇ ਹਾਂ ਅਸੀਂ ਕਿ ਇਸ ਵਕਤ ਜਿਹੜੀ ਦੁਖਦਾਈ ਖਬਰ ਆ ਭਾਈਚਾਰੇ ਲਈ, ਉਹ ਹੈ ਸਰਦਾਰ ਜੱਸਾ ਸਿੰਘ ਭੋਗਲ, ਜਿਹੜੇ ਕਿ ਕਬੱਡੀ ਜਗਤ ਦੇ ਵਿੱਚ ਕਾਫੀ ਵਧੀਆ ਨਾਂ ਰੱਖਦੇ ਸੀ। ਕੰਸਟਰਕਸ਼ਨ ਫੀਲਡ ਦੇ ਵਿੱਚ ਉਹਨਾਂ ਨੇ ਆਪਣਾ ਅੱਛਾ ਨਾਂ ਬਣਾਇਆ ਸੀਗਾ। ਉਮਰ ਉਹਨਾਂ ਦੀ ਕੋਈ 55 ਕੁ ਸਾਲ ਸੀ, 1970 ਦੇ ਉਹ ਬੌਰਨ ਸਨ। ਸੋ ਉਹ ਕੱਲ੍ਹ ਸਵੇਰੇ ਖਬਰ ਹੈ ਕਿ ਹਾਰਟ ਅਟੈਕ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਹੁਣ ਇਸ ਵਕਤ ਉਹ National Kabaddi Federation of Ontario ਦੇ ਜਿਹੜੇ ਮੇਨ ਲੀਡਰ ਸੀਗੇ, ਮੇਨ ਜਿਹੜੇ ਕਰਤਾ ਧਰਤਾ ਸੀ, ਉਹਨਾਂ ਦੇ ਵਿੱਚ ਸ਼ਾਮਲ ਸਨ। National Kabaddi Association of Ontario ਦੇ ਸਾਰੇ ਨੁਮਾਇੰਦਿਆਂ ਵੱਲੋਂ ਇਸ ਤੇ ਦੁੱਖ ਵੀ ਭੇਜਿਆ ਗਿਆ। ਉਹਨਾਂ ਦੇ ਅੰਤਿਮ ਜਿਹੜੇ ਸੰਸਕਾਰ ਨੇ ਸਰਦਾਰ ਜੱਸਾ ਸਿੰਘ ਭੋਗਲ ਦੇ, ਉਹ ਇਨਫੋਰਮੇਸ਼ਨ ਜਿਹੜੀ ਆ ਚੁੱਕੀ ਹੈ। ਉਹ ਸੋ ਕਮਿੰਗ ਸੈਚਰਡੇ ਅਕਤੂਬਰ 18 ਨੂੰ ਫਿਊਨਰਲ ਹੋਣਗੇ ਉਹਨਾਂ ਦੇ ਬਰੈਂਪਟਨ ਕ੍ਰੈਮੇਟੋਰੀਅਮ ਸੈਂਟਰ, ਜਿਹੜਾ ਕਿ 30 ਬ੍ਰੈਂਪਟਨ ਕੋਰਟ ਹੈ, ਸਟੀਲ ਤੇ ਟੋਰਬਰਮ ਇੰਟਰਸੈਕਸ਼ਨ ਤੇ, ਸਵੇਰੇ 9 ਤੋਂ ਲੈ ਕੇ 11 ਵਜੇ ਤੱਕ ਪੈਣਗੇ। ਜੱਸਾ ਸਿੰਘ ਭੋਗਲ ਹੋਣਾਂ ਦੇ ਅੰਤਿਮ ਸੰਸਕਾਰ ਹੋਣਗੇ। ਉਸ ਤੋਂ ਬਾਅਦ ਰਾਮਗੜ੍ਹੀਆ ਸਿੱਖ ਸੁਸਾਇਟੀ ਜਿਹੜੀ ਐਡਵਾਲਡਾ ਰੋਡ ਟੋਰਾਂਟੋ ਆ, ਉੱਥੇ ਉਹਨਾਂ ਦੀ ਅੰਤਿਮ ਅਰਦਾਸ ਹੋਏਗੀ 12 ਤੋਂ ਲੈ ਕੇ 2:30 ਵਜੇ ਦੇ ਦਰਮਿਆਨ। ਸਾਰੇ ਜਿਹੜੇ ਸੰਬੰਧਿਤ ਨੋਟ ਕਰਨ। ਅਸੀਂ ਰੇਡੀਓ ਸਾਊਥ ਏਸ਼ੀਅਨ ਦੀ ਸਮੁੱਚੀ ਟੀਮ ਵੱਲੋਂ ਸਰਦਾਰ ਜੱਸਾ ਸਿੰਘ ਭੋਗਲ ਦੇ ਇਸ ਦੁਖਦਾਈ ਵਿਛੋੜੇ ਤੇ ਦੁੱਖ ਜਿਹੜਾ ਸਾਂਝਾ ਕਰਦੇ ਹਾਂ ਉਹਨਾਂ ਦੋਸਤਾਂ, ਮਿੱਤਰਾਂ, ਪਰਿਵਾਰ ਤੇ ਸਾਰੇ ਕਬੱਡੀ ਜਗਤ ਦੇ ਨਾਲ ਇਹ ਖਬਰ ਅਸੀਂ ਜਿਹੜੀ ਉਹ ਸਾਂਝੀ ਕਰ ਰਹੇ ਹਾਂ ਜੀ। ਬਹੁਤ ਸਾਰੇ ਸੱਜਣਾਂ ਦੀ ਗੁੱਡ ਮਾਰਨਿੰਗ ਹੈ। ਪ੍ਰੀਤੀ ਲਾਂਬਾ ਜੀ ਗੁੱਡ ਮਾਰਨਿੰਗ ਭੇਜ ਰਹੇ ਨੇ, ਰਿਕ ਹਾਂਸ ਜਿਹੜੇ ਗੁੱਡ ਮਾਰਨਿੰਗ ਭੇਜ ਰਹੇ ਨੇ, ਮਹਿੰਦਰਪਾਲ ਢੇਰੀਆ ਗੁੱਡ ਮਾਰਨਿੰਗ ਭੇਜ ਰਹੇ ਨੇ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜਿਹੜਾ ਸਵਾਗਤ ਹੈ। ਤੁਸੀਂ ਜਿੰਨੇ ਜਾਣੇ ਵੀ ਸੱਜਣ ਸਾਡੇ ਨਾਲ ਜੁੜੇ ਹੋ, ਅਸੀਂ ਤੁਹਾਡਾ ਸਾਰਿਆਂ ਦਾ welcome ਕਰਦੇ।